ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਮਹਾਰਾਜ, ਗੁਰੂ ਅਰਜਨ ਦੇਵ ਜੀ, ਗੁਰੂ ਗ੍ਰੰਥ ਸਾਹਿਬ ਮਹਾਰਾਜ, ਨਮੋ ਮਾਸਿਆ ਦੇਵਾ ਸਿੰਘ ਸ਼ਹੀਦੋ। ਸੋ ਗੁਰੂ ਕੇ ਪਿਆਰਿਓ, ਅੰਮ੍ਰਿਤ ਵੇਲੇ ਦੀ ਸੰਭਾਲ ਜ਼ਰੂਰੀ ਹੈ। ਜਿਹੜੇ ਕਿ ਸੰਸਕਾਰ ਨਾਮ ਸਿਮਰਨ ਕਰਨ ਵਾਲਿਆਂ ਵਿੱਚ ਹੁੰਦੇ ਨੇ, ਉਹਨਾਂ ਦਾ ਜਿਵੇਂ ਕੋਈ ਬਹੁਤ ਹੀ ਜ਼ਿਆਦਾ ਧਨ ਕਮਾਉਣਾ ਚਾਹੁੰਦਾ ਹੈ, ਪੈਸਾ ਕਮਾਉਣਾ ਚਾਹੁੰਦਾ, ਸੋਚਦਾ ਵੀ ਇਸ ਤਰ੍ਹਾਂ ਕਮਾਈਏ, ਇਸ ਤਰ੍ਹਾਂ ਕਮਾਈਏ, ਹੋਰ ਹਿੰਮਤ ਕਰੀਏ। ਸੋ ਇਸ ਤਰ੍ਹਾਂ ਨਾਮ ਸਿਮਰਨ ਬਾਣੀ ਪੜ੍ਹਨ ਵਾਲਿਆਂ ਨੂੰ ਵੀ ਸ਼ੌਂਕ ਹੁੰਦਾ ਕਿ ਅੰਮ੍ਰਿਤ ਵੇਲਾ ਵੱਧ ਤੋਂ ਵੱਧ ਸੰਭਾਲਿਆ ਜਾਏ, ਜਿੰਨਾ ਵੀ ਹੋ ਸਕੇ ਸਿਮਰਨ ਕਰੀਏ, ਬੰਦਗੀ ਕਰੀਏ, ਉਹਨਾਂ ਦਾ ਚਾਅ ਹੁੰਦਾ ਹੈ, ਪ੍ਰਭ ਮਿਲਣੇ ਕਾ ਚਾਅ। ਸੋ ਜਦੋਂ ਅੰਮ੍ਰਿਤ ਵੇਲੇ ਸੰਭਾਲਿਆ ਨਹੀਂ ਜਾਂਦਾ, ਵਿਚਾਰੇ ਉਹ ਫਿਰ ਉਦਾਸ ਹੋ ਜਾਂਦੇ ਨੇ। ਤੇ ਅੰਮ੍ਰਿਤ ਵੇਲੇ ਇੱਕ ਤਾਂ ਬੰਦੇ ਨੂੰ ਥੋੜ੍ਹਾ ਜਿਹਾ ਆਪਦੇ ਆਪ ਹੀ ਪਾਵਰ ਅੰਦਰੋਂ ਤਿਆਰ ਕਰਨੀ ਪੈਂਦੀ ਹੈ ਸ਼ਕਤੀ, ਤੇ ਬਹੁਤੀ ਵੱਡੀ ਗੱਲ ਨਹੀਂ ਹੁੰਦੀ ਹੈਗੀ ਇਹ। ਚਲੋ ਫਿਰ ਵੀ ਹਰ ਇੱਕ ਗੱਲ ਦੇ ਵਿੱਚ ਜਿਹੜਾ ਧਰਮ ਰਸਤਾ ਹੈ ਧਰਮ ਦਾ, ਇਹਦੇ ਵਿੱਚ ਗੁਰੂ ਦੀ ਕਿਰਪਾ ਤਾਂ ਹੋਣੀ ਹੁੰਦੀ ਹੈ। ਆ ਮਹਾਰਤ ਹੈ, ਗੁਰ ਪ੍ਰਸਾਦ ਦਾ ਰਸਤਾ ਹੈ। ਤੇ ਪਹਿਲੀ ਵਾਰੀ ਤਾਂ ਬੰਦੇ ਨੂੰ ਆਪਦੇ ਖਾਣ ਪੀਣ ਤੇ ਦੇਖਣਾ ਚਾਹੀਦਾ, ਉਹ ਚੀਜ਼ਾਂ ਨਾ ਖਾਵੇ ਜਿਹੜੀਆਂ ਆਪਾਂ ਨੂੰ ਆਲਸ ਪੈਦਾ ਕਰਦੀਆਂ ਨੇ, ਕਿਉਂਕਿ ਸੰਸਾਰ ਦੇ ਉੱਤੇ ਅੱਜ ਬ੍ਰੈਡ, ਸਮੋਸੇ, ਇਹ ਤਲੀਆਂ ਹੋਈਆਂ ਚੀਜ਼ਾਂ ਨੇ ਜਿਹੜੀਆਂ, ਇਹਨਾਂ ਵਿੱਚ ਜਿਹੜੀਆਂ ਚੀਜ਼ਾਂ ਪਾਉਂਦੇ ਨੇ, ਆਲੂ ਵਗੈਰਾ, ਪੁਰਾਣੀਆਂ ਧਰਾਣੀਆਂ ਜੀਆਂ ਬੇਹੀਆਂ ਸਬਜ਼ੀਆਂ, ਇਹ ਸਰੀਰ ਨੂੰ ਬੇਕਾਰ ਕਰਦੀਆਂ ਨੇ। ਇਹ ਚੀਜ਼ਾਂ ਜ਼ਰੂਰ ਜ਼ਰੂਰ ਅੰਮ੍ਰਿਤ ਵੇਲੇ ਵਿੱਚ ਦਖਲ ਅੰਦਾਜ਼ੀ ਦਿੰਦੀਆਂ ਨੇ। ਖਾਣਾ ਪੀਣਾ ਬਹੁਤ ਜ਼ਿਆਦਾ ਮਾਇਨੇ ਰੱਖਦਾ ਇਹਦੇ ਵਿੱਚ, ਬੰਦਗੀ ਦੇ ਵਿੱਚ। ਤੇ ਦੂਜੀ ਗੱਲ, ਸਿਮਰਨ ਕਰਨ ਵਾਲੇ ਨੂੰ ਬਹੁਤਾ ਲੇਟ ਪ੍ਰਸ਼ਾਦਾ ਨਹੀਂ ਛਕਣਾ ਚਾਹੀਦਾ ਰਾਤ ਦਾ। ਜਿਹੜੀ ਚੀਜ਼ ਸਾਡੇ ਵਾਸਤੇ ਸਹੀ ਨਹੀਂ ਹੈਗੀ ਉਹ ਨਾ ਖਾਵੇ, ਉਹਨਾਂ ਨਾਲ ਆਲਸ ਪੈਦਾ ਹੁੰਦੀ ਹੈ। ਤੇ ਹੋਰ ਗੱਲ, ਰਾਤ ਨੂੰ ਉਹ ਗੱਲਾਂ ਕਰਨੀਆਂ ਜਿਹੜੀਆਂ ਕਿ ਸਾਡੀ ਸੁਰਤੀ ਬਿਰਤੀ ਨੂੰ ਖੰਡਨ ਕਰਦੀਆਂ ਨੇ, ਸੁਰਤ ਦਾ ਖਿਲਾਰਾ ਪਾਉਂਦੀਆਂ ਨੇ। ਜੇ ਦੇਰ ਰਾਤ ਤੱਕ ਸਿਮਰਨ ਕਰੇ ਨਾ, ਰਾਤ ਦਾ ਸਿਮਰਨ ਕਰਿਆ ਹੋਇਆ ਸਾਡੇ ਸਰੀਰ ਵਿੱਚ, ਸਾਡੀ ਬਾਡੀ ਵਿੱਚ ਇਉਂ ਸਰਕਲ ਕਰਦਾ ਰਹਿੰਦਾ, ਘੁੰਮਦਾ ਰਹਿੰਦਾ, ਉਹ ਜ਼ਰੂਰ ਸਾਡੀ ਸੁਰਤੀ ਬਿਰਤੀ ਨੂੰ, ਸਾਡੇ ਖੂਨ ਨੂੰ, ਸਾਡੇ ਸਾਹਾਂ ਨੂੰ ਆਪਦੀ ਪਕੜ ਵਿੱਚ ਰੱਖਦਾ ਹੈ, ਵਾਈਬ੍ਰੇਸ਼ਨ ਬਣੀ ਰਹਿੰਦੀ ਹੈ।
ਫਿਰ ਪਵਿੱਤਰ ਰੂਹਾਂ ਦਾ ਵੀ ਪਹਿਰਾ ਕਹਿ ਲਓ ਜਾਂ ਉਹਨਾਂ ਦੀ ਪ੍ਰਸਾਦ ਕਹਿ ਲਓ, ਉਹਨਾਂ ਦੀ ਕਿਰਪਾ ਕਹਿ ਲਓ, ਉਹ ਬਣੀ ਰਹਿੰਦੀ ਹੈ। ਸਭ ਤੋਂ ਵੱਡੀ ਗੱਲ ਤਾਂ ਇਹੀ ਨਿਚੋੜ ਕੱਢਿਆ ਗਿਆ ਹੈ ਕਿ ਜ਼ਿਆਦਾ ਲੇਟ ਪ੍ਰਸ਼ਾਦਾ ਛਕਣਾ ਤੇ ਬਹੁਤ ਜ਼ਿਆਦਾ ਛਕਣਾ ਰਾਤ ਨੂੰ, ਇੱਕ ਤਾਂ ਉਹ ਬੰਦੇ ਆਲਸ ਕਰ ਜਾਂਦੇ ਨੇ। ਦੂਜੀ ਗੱਲ, ਸਭ ਤੋਂ ਵੱਡੀ ਗੱਲ ਹੈ ਜਿਹੜੀ ਸਾਡੀ ਸੁਰਤੀ ਬਿਰਤੀ ਨਾ ਖੰਡਨ ਹੁੰਦੀ ਹੈ। ਜਦੋਂ ਅਸੀਂ ਰਾਤ ਨੂੰ ਸੌਣ ਲੱਗੇ ਵੀਡੀਓਜ਼ ਦੇਖ ਲੈਂਦੇ ਹਾਂ, ਕੋਈ ਇਸ ਤਰ੍ਹਾਂ ਦੇ Song ਦੇਖ ਲੈਂਦੇ ਹਾਂ, ਸੁਣ ਲੈਂਦੇ ਹਾਂ, ਜਾਂ ਕਮੇਡੀ ਵੀਡੀਓਜ਼ ਨੇ। ਭਾਵੇਂ ਕਿ ਆਪਾਂ ਇਸ ਤਰ੍ਹਾਂ ਨਹੀਂ ਕਹਿੰਦੇ ਕਿ ਬੁਰੀਆਂ ਚੀਜ਼ਾਂ ਦੇਖਦਾ ਸੰਸਾਰ, ਚੰਗੀਆਂ ਚੀਜ਼ਾਂ ਵੀ ਬਹੁਤ ਨੇ, ਐਸੀ ਗੱਲ ਨਹੀਂ, ਪਰ ਫਿਰ ਵੀ ਮੰਨ ਲਓ ਜੋਰੀ ਉਹ ਆਉਂਦੀਆਂ ਨੇ ਮੂਹਰੇ, ਜਿਹੜੀਆਂ ਕਿ ਜਿਵੇਂ ਕੋਈ ਬਿਜ਼ਨਸ ਦੀਆਂ ਗੱਲਾਂ ਆ ਗਈਆਂ ਮੂਹਰੇ, ਜਾਂ ਕੋਈ ਜਿਵੇਂ ਸੰਸਾਰ ਦੇ ਉੱਤੇ ਲੜਾਈ ਝਗੜਾ, ਕਿੱਥੇ ਕੀ ਹੋ ਗਿਆ, ਉੱਥੇ ਉਸ ਕੰਟਰੀ ਵਿੱਚ ਕੀ ਹੋ ਗਿਆ, ਇੱਧਰ ਕੀ ਹੋ ਗਿਆ, ਜਾਂ ਖਬਰਾਂ ਤੱਕ ਵੀ ਸਿਮਰਨ ਨੂੰ ਰਾਤ ਨੂੰ ਪੈਣ ਲੱਗੇ ਪ੍ਰਭਾਵ ਪਾਉਂਦੀਆਂ ਨੇ। ਕਿਉਂਕਿ ਇਹ ਲੜੀ ਹੈ ਨਾ, ਇੱਕ ਇੱਕ ਆਪਾਂ ਕੋਈ ਮਨ ਵਿੱਚ ਖਿਆਲ ਲੈ ਕੇ ਆਵਾਂਗੇ, ਇੱਕ ਖਿਆਲ ਦੀ ਫਿਰ ਉਹ ਸੰਤਾਨ ਹੁੰਦੀ ਹੈ, ਉਹ ਖਿਆਲ ਦੇ ਪਿੱਛੇ ਹੋਰ ਖਿਆਲ, ਹੋਰ ਖਿਆਲ, ਹੋਰ ਖਿਆਲ, ਯਾਨੀ ਕਿ ਇਸ ਤਰ੍ਹਾਂ ਖਿਆਲਾਂ ਦੀ ਵੀ ਔਲਾਦ ਹੁੰਦੀ ਹੈ, ਖਿਆਲਾਂ ਦੀ ਵੀ ਸੰਤਾਨ ਹੁੰਦੀ ਹੈ। ਜੇ ਆਪਾਂ ਇੱਕ ਆਮ ਸੰਸਾਰੀ ਖਿਆਲ ਲੈ ਕੇ ਆਵਾਂਗੇ ਕੋਈ ਨਾ, ਤਾਂ ਉਹਦੇ ਪਿੱਛੇ ਬਹੁਤ ਖਿਆਲਾਂ ਦੀ ਲੜੀ ਖੜ੍ਹੀ ਹੁੰਦੀ ਹੈ ਪਿੱਛੇ ਲੜੀਦਾਰ। ਜੇ ਆਪਾਂ ਚੰਗਾ ਖਿਆਲ ਲੈ ਕੇ ਆਵਾਂਗੇ, ਉਹਦੇ ਪਿੱਛੇ ਵੀ ਚੰਗੇ ਖਿਆਲ ਖੜ੍ਹੇ ਹੁੰਦੇ ਨੇ। ਇਸ ਤਰ੍ਹਾਂ ਕਰਕੇ ਰਾਤ ਨੂੰ ਸੌਣ ਲੱਗੇ ਜਿਹਨੇ ਤਾਂ ਇਉਂ ਲੱਗਦਾ ਵੀ ਮੈਂ ਬਹੁਤ ਜ਼ਿਆਦਾ ਮੈਨੂੰ ਪਰੇਸ਼ਾਨੀ ਆਉਂਦੀ ਹੈ, ਅੰਮ੍ਰਿਤ ਵੇਲੇ ਜਾਗ ਵੀ ਆ ਜਾਂਦੀ ਹੈ ਅਤੇ ਖੜ੍ਹਾ ਨਹੀਂ ਹੋਇਆ ਜਾਂਦਾ, ਵੀ ਚੱਲ ਫੇਰ ਜਪ ਲਾਂਗੇ, ਇਸ ਤਰ੍ਹਾਂ ਵੀ ਹੁੰਦਾ। ਪਰ ਅੰਮ੍ਰਿਤ ਵੇਲੇ ਜਿਹਨੇ ਸੰਭਾਲਣਾ ਹੈ, ਪ੍ਰਸਾਦੇ ਪਾਣੀ ਤੇ ਸ਼ੁੱਧ ਪ੍ਰਸਾਦਾ ਛਕਿਆ ਕਰੋ ਅਤੇ ਉਹ ਗੱਲਾਂ ਨਾ ਕਰੇ ਜਿਨ੍ਹਾਂ ਨਾਲ ਪਰਮਾਤਮਾ ਵਾਹਿਗੁਰੂ ਜੀ ਵਿਸਰਦੇ ਨੇ। ਰਾਤ ਨੂੰ ਦੇਰ ਰਾਤ ਤੱਕ ਜਦੋਂ ਆਪਾਂ ਨੂੰ ਲੱਗਦਾ ਵੀ ਆਪਾਂ ਗੱਲਾਂ ਬਾਤਾਂ ਕਰਦੇ ਹਾਂ, ਉਦੋਂ ਤੱਕ ਸਿਮਰਨ ਹੀ ਕਰਨਾ ਚਾਹੀਦਾ ਹੈ। ਕੰਮ ਕਰਨਾ ਕੋਈ ਵੀ ਔਖਾ ਨਹੀਂ ਹੁੰਦਾ, ਬਸ ਕੰਮ ਕਰਨ ਦੀ ਆਦਤ ਬਣਾਉਣੀ ਔਖੀ ਹੁੰਦੀ ਹੈ। ਕੰਮ ਨਹੀਂ ਔਖੇ ਹੁੰਦੇ, ਆਦਤ ਆਦਤ ਬਣਾਉਣੀ ਔਖੀ ਹੁੰਦੀ ਹੈ। ਆਦਤ ਬਣਾਓ ਵੀ ਇੰਨੇ ਵਜੇ ਤੋਂ ਲੈ ਕੇ ਸ਼ਾਮ ਤੱਕ ਬੈਠਣਾ। ਜਦੋਂ ਬੈਠ ਜਦੋਂ ਸਾਨੂੰ ਰਾਤ ਨੂੰ ਆਥਣ ਵੇਲੇ ਸ਼ਾਮਾਂ ਨੂੰ ਪ੍ਰਸ਼ਾਦਾ ਪਾਣੀ ਛਕ ਲਿਆ, ਪ੍ਰਸ਼ਾਦਾ ਪਾਣੀ ਛਕਣ ਤੋਂ ਬਾਅਦ ਬਾਅਦ ਬਹੁਤੇ ਸਿਮਰਨ ਨਹੀਂ ਕਰਦੇ ਵੀ ਪਹਿਲਾਂ ਕਰ ਲਿਆ, ਨਹੀਂ, ਪ੍ਰਸ਼ਾਦਾ ਪਾਣੀ ਛਕਣ ਤੋਂ ਬਾਅਦ ਵੀ ਸਿਮਰਨ ਕਰੋ। ਜਦੋਂ ਸਿਮਰਨ ਕਰਦੇ ਕਰਦੇ ਨੂੰ ਨੀਂਦ ਧੱਕਾ ਕਰਦੀ ਹੈ ਨਾ, ਉਦੋਂ ਸੌਂਵੋ, ਫਿਰ ਅੰਮ੍ਰਿਤ ਵੇਲੇ ਆਪਣੇ ਆਪ ਉੱਠੋਗੇ।
ਜਦੋਂ ਤੁਹਾਨੂੰ ਨੀਂਦ ਤੰਗ ਕਰਦੀ ਹੈ ਨਾ, ਫੇਰ ਸੌਂਵੋ, ਫੋਨ ਤੇ ਨਾ ਸਮਾਂ ਖਰਾਬ ਕਰੋ ਰਾਤ ਨੂੰ। ਸਿਮਰਨ ਕਰਦੇ ਨੂੰ ਭਾਵੇਂ ਤੁਸੀਂ ਦਸ ਮਿੰਟ ਬੈਠੋ, ਦਸ ਮਿੰਟਾਂ ਵਿੱਚ ਹੀ ਤੁਹਾਨੂੰ ਨੀਂਦ ਜ਼ੋਰ ਪਾਉਂਦੀ ਹੈ, ਫੇਰ ਸੌਂਵੋ ਤੁਸੀਂ, ਫਿਰ ਜ਼ਰੂਰ ਜਾਗ ਆਵੇਗੀ। ਕਿਉਂਕਿ ਪਹਿਲੇ ਪਹਿਰੇ ਫੁੱਲੜਾ ਫਲ ਭੀ ਪੱਛਾ ਰਾਤ, ਜੋ ਜਗਨ ਲਹਾਨ ਸੋ ਸਾਈਂ ਕੰਨੋ ਦਾਤ। ਕਹਿੰਦੇ ਜਿਹੜਾ ਪਿਛਲੇ ਰਾਤ ਦਾ ਸਿਮਰਨ ਕਰਿਆ ਹੋਇਆ ਨਾ, ਉਹ ਇਉਂ ਹੈ ਜਿਵੇਂ ਕਿਸੇ ਰੁੱਖ ਨੂੰ ਫਲ ਫੁੱਲ ਲੱਗਦੇ ਨੇ ਤੇ ਬਸ ਕੁਛ ਚਿਰਾਂ ਬਾਅਦ ਉਹ ਫੁੱਲ ਤੋਂ ਬਾਅਦ ਫਿਰ ਪੱਕ ਜਾਂਦਾ, ਜਦੋਂ ਉਹ ਫਿਰ ਫਲ ਬਣਦਾ ਹੈ। ਇਸ ਤਰ੍ਹਾਂ ਰਾਤ ਦਾ ਜਪਿਆ ਹੋਇਆ ਫੁੱਲਾਂ ਦੀ ਤਰ੍ਹਾਂ ਹੈ ਤੇ ਸਵੇਰ ਨੂੰ ਉਹਨਾਂ ਦਾ ਹੀ।